ਲੈ ਵੀ ਸੱਜਣੋ, ਵੀਡੀਓ ਨਾ ਅੱਜ ਦੀ ਜਿਹੜੀ ਬਣਾਉਣ ਲੱਗਿਆ ਬਹੁਤ ਖਾਸ ਵੀਡੀਓ ਹੋਣ ਲੱਗੀ ਆ। ਪਸ਼ੂ ਦਿਖਾ ਦਾਂਗੇ 6। ਪਿੰਡ ਖੜਿਆ ਬਹਾਦਰਪੁਰ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿ ਨਾ ਸੱਜਣੋ ਦੁੱਗਾ ਪਿੰਡ।
ਦੁੱਗਾ ਖੁਸ਼ੀ।
ਘਰੇਲੂ ਸੱਜਣ ਹੈ, ਕੋਈ ਬਾਈ ਹੋਰਾਂ ਦਾ ਵਪਾਰ ਵਾਲਾ ਸਿਸਟਮ ਨਹੀਂ। ਪਸ਼ੂ ਬਾਈ ਕਹਿੰਦਾ ਸਾਰੀ ਸੇਲ ਕਰਨੇ ਆ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਵੀਡੀਓ 'ਚ ਕਰਾ ਦਾਂਗੇ। ਤੋਕੜ ਗੱਬਣਾ ਕੱਟੀਆਂ ਵੀ ਦਿਖਾ ਦੂੰਗਾ, ਚੈੱਕ ਪਾਸ 2 ਕੱਟੀਆਂ, ਇੱਕ ਪਿਓਰ ਨੀਲੀ ਰਾਵੀ ਦਾ ਤੋਹਫਾ ਦਿਖਾ ਦਾਂਗੇ, ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਇਹ ਮੰਨ ਲਓ ਬਿਲਕੁਲ ਫਿਕਸ ਫਿਕਸ ਜਿਹਾ ਕਰਾ ਕੇ ਜਾਵਾਂਗੇ। ਬਾਕੀ ਗੱਲਬਾਤ ਬਾਈ ਨਾਲ ਕਰ ਲਿਓ, ਤਸੱਲੀ ਕਰਕੇ ਤੁਸੀਂ ਲੈ ਕੇ ਜਾਣਾ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਲਦੀਪ ਸਿੰਘ, ਪਿੰਡ ਬਹਾਦਰਪੁਰ, ਮੋਬਾਈਲ ਨੰਬਰ 9779570062।
ਨੇੜੇ ਤੇੜੇ ਕਿਹੜੇ ਪਿੰਡ ਰਹਿ ਗਏ ਬਾਈ?
ਨੇੜੇ ਆਪਣੇ ਦੁੱਗਾ ਰਹਿ ਗਿਆ ਜੀ, ਨਾਲ ਹੀ ਭੰਮਾ ਵਧੀਆ।
ਹਾਂਜੀ, ਠੀਕ ਹੈ ਗੱਲ,
ਇਹ ਮੇਨ ਬਰਨਾਲਾ ਰੋਡ ਵੱਜਦਾ ਹੈ ਆਪਣਾ, ਮੇਨ ਬਰਨਾਲਾ ਰੋਡ ਤੇ ਆ ਜਾਂਦਾ ਪਿੰਡ, Sangrur to Barnala road, main highway ਤੇ ਪੈਂਦਾ ਹੈ।
ਠੀਕ ਹੈ। ਜਿਹੜਾ ਕਹਿ ਲਈਏ ਵੀ ਸੰਗਰੂਰ ਤੋਂ ਜਾਂਦਾ, ਠੀਕ ਹੈ, ਮੇਨ highway ਤੇ ਆ ਗਿਆ। ਬਰਨਾਲਾ ਹੋ ਕੇ ਜਿਹੜਾ ਸੱਜਣੋਂ ਬਠਿੰਡੇ ਜਾਂਦਾ, ਭੁੱਚੋ ਹੋ ਕੇ ਉਹ ਰੋਡ ਤੇ ਆ ਗਿਆ ਨਾ।
ਹਾਂ ਹਾਂ ਹਾਂ, ਉਸ ਰੋਡ ਤੇ ਆ ਗਿਆ।
ਸ਼ੁਰੂਆਤ ਕਿਹੜੇ ਪਾਸਿਓਂ ਕਰਦੀ? ਉਹ ਮੱਝ ਤੋਂ ਕਰਦੀ ਹੈ, ਤੁਰ ਪੂਗੀ ਤੋਰ ਖੋਲ ਕੇ।
ਹਾਂ, ਉਧਰ ਕਰ ਲਓ ਜੀ। ਹਾਂ ਹਾਂ,
ਸੂਆ ਕਿਹੜਾ ਸੂੰਦੀ ਆ ਅੱਗੇ?
ਸੂਆ ਤੀਜਾ ਜੀ।
ਤੀਜਾ ਆ ਸੂਆ ਸੂੰਦੀ ਆ ਸੱਜਣੋਂ ਤੀਜਾ।
ਹਾਂ ਹਾਂ,
ਕਲਰ ਆ ਗਿਆ ਰੌਸ਼ਾ। ਥੋੜਾ ਐਡਜਸਟਮੈਂਟ ਕਰ ਲਿਓ ਕਿਉਂਕਿ ਭੱਜ ਭੁੱਜ ਸਕਦੀਆਂ ਨੇ, ਘਰੇਲੂ ਸੱਜਣ ਕੋਲੇ ਮੱਝਾਂ ਨੇ, ਥੋੜਾ ਜਿਹਾ ਡਰਦੀਆਂ ਨੇ। ਤੇ ਬਾਕੀ ਤੋਰ ਕੇ ਕੱਲੀ ਕੱਲੀ ਦਿਖਾ ਦੂੰਗਾ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਸੂਆ ਬਾਈ ਤੀਜਾ ਸੂੰਦੀ ਆ।
ਹਾਂਜੀ ਹਾਂ, ਤੀਜਾ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ 9 ਮਹੀਨਿਆਂ ਨੂੰ ਹੋ ਜੂਗੀ 20 ਤਰੀਕ ਨੂੰ।
20 ਤਰੀਕ ਨੂੰ ਪੂਰੇ 9 ਦੀ।
9 ਦੀ, ਹਾਂ।
ਤਰੀਕ ਅੱਜ ਹੋ ਗਈ 10, 10 ਦਿਨ ਘੱਟ ਨੇ 9 ਮਹੀਨਿਆਂ ਤੋਂ। ਇਹ ਮੰਨ ਲਓ ਵੀ ਦੁੱਧ ਬਾਈ ਕਿੰਨਾ ਕੁ ਪਾਉਂਦੀ ਰਹੀ ਹੈ?
ਆ ਜਾ, ਆ ਜਾ। ਦੁੱਧ ਇਹਦਾ 15 ਪਲੱਸ ਹੀ ਰਿਹਾ ਜੀ।
ਆ ਲੈ ਚੱਲ, ਲੈ ਚੱਲ ਇਹਨੂੰ, ਲੈ ਚੱਲ।
ਵਧੀਆ, ਜਦੋਂ ਪੀਕ ਤੇ ਚੱਲੀ ਹੈ ਨਾ, 15 ਪਲੱਸ ਰਿਹਾ।
ਠੀਕ ਹੈ ਗੱਲ। ਤੇ ਦੁੱਧ
10 ਹੋਰ 10 ਫੈਂਟ ਆਉਂਦੀ ਹੈ ਇਹਦੀ, 10 ਤੋਂ ਥੱਲੇ ਕਦੇ ਡਿੱਗੀ ਨਹੀਂ, ਮੇਰੇ ਕੋਲ ਪਰਚੀਆਂ ਪਈਆਂ ਨੇ ਨਾ।
10 0 ਕਦੇ ਵੀ ਸਾਰਾ ਸੂਆ
ਬਾਣੀ ਡੈਰੀ 'ਚ ਪਾਉਣੇ ਆਪਾਂ ਦੁੱਧ।
ਇਹਦਾ ਇਹ ਮੰਨ ਲਓ ਯਾਰ, ਫਿਰ ਜੇ 15 ਦਿਨ ਦਾ 20 ਕਿਲੋ ਵਾਲੀ ਨੂੰ ਟੱਕਰ ਦਿੰਦੀ ਆ।
ਹਾਂ ਹਾਂ
ਪੈਸੇ ਸੱਜਣੋ 20 ਕਿਲੋ ਵਾਲੀ ਮੱਝ ਜਿੰਨੀ ਕਮਾ ਕੇ ਦਿੰਦੀ ਆ ਦੁੱਧ ਚੋਂ।
ਹਾਂ,
10 0 ਤੋਂ ਬਾਈ ਕਹਿੰਦਾ ਇਹਦੀ ਫੈਟ ਟੁੱਟਦੀ ਨਹੀਂ ਤੇ ਦੁੱਧ ਦੇ ਦਿੰਦੀ ਆ 15 ਕਿਲੋ। ਕਲਰ ਜ਼ਰੂਰ ਰੌਸ਼ਾ ਆ ਗਿਆ, ਪਰ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ। ਤੇ ਥਣਾ ਥੁਣਾ ਦੀ ਗਾਰੰਟੀ ਰਹੂਗੀ ਬਲਦੀਪ ਬਾਈ?
ਫੁੱਲ ਬਾਈ ਫੁੱਲ,
ਕੋਈ ਸ਼ਰਲਾ ਛਿੱਟਾ, ਧਾਰ ਵੱਧ ਘੱਟ, ਭਾਰ ਬੋਝ?
ਕਿਸੇ ਤਰ੍ਹਾਂ ਦੀ ਵੀ ਕੋਈ ਹੋਵੇ ਆਪਾਂ ਖੜੇ ਆ ਇਸ ਚੀਜ਼ ਦਾ।
ਠੀਕ ਆ ਗੱਲ। ਆ ਜਾ ਉਰਲੇ ਬੰਨੇ ਨੂੰ, ਇੱਥੋਂ ਦਿਖਾ ਦੇ ਗਈ ਸਮਾਰ ਕੇ।
ਹਾਂ
ਹਾਈਟ ਆ ਗਈ ਸੱਜਣੋ ਮੀਡੀਅਮ ਆ, ਪਰ ਝੋਟੀ ਜਾਨ ਵਾਲੀ ਆ ਗਈ, ਲੇਵਾ ਸੋਹਣਾ ਬਣਾਉਂਦੀ ਆ ਫਿਰ ਟਾਈਮ ਤੇ ਕਰੀਏ।
ਬਿਲਕੁਲ, ਐ ਸੂ ਤੱਕ ਬਣਾਊ ਇੱਥੇ ਤੱਕ, ਸਾਰਾ ਇੱਥੇ ਤੱਕ ਐਂ ਫਸਦੀ ਹੈ ਪੂਰੀ ਸਾਹ ਦੀ ਬਿਲਕੁਲ।
ਠੀਕ ਆ ਗੱਲ। ਤੇ ਸੁਭਾਅ ਦੀ ਠੰਡੀ ਆ, ਹੁਣ ਥੋੜਾ ਸਾਡੇ ਤੋਂ ਡਰਦੀ ਆ ਨਾ।
ਹਾਂ, ਉਹ ਕੈਮਰੇ 'ਤੇ ਕਦੇ ਆਈ ਨਹੀਂ ਨਾ, ਤਾਂ ਕਰਕੇ ਲੱਗਦਾ।
ਠੀਕ ਆ ਗੱਲ। ਕਿੰਨੇ ਕੁ ਪੈਸੇ ਲੈ ਲਾਂਗੇ ਇਹਦੇ ਇੱਕ ਨੰਬਰ ਵਾਲੀ ਦੇ?
ਮੁੱਲ ਤਾਂ ਆਪਣਾ ਕਰਦੇ ਆ 1.15,
ਠੀਕ ਆ। ਕਿੰਨੇ ਜਮੇ ਜੇਬ 'ਚ ਪਾਉਣ ਵਾਲਾ ਕੰਮ?
ਬਸ 1.5 ਦੀ ਦੇ ਦਿਓ, 1.5 ਦੀ ਫਿਕਸ ਜੀ ਮੰਨ ਕੇ ਚੱਲੋ ਬਸ, ਇਸ ਤੋਂ ਬਾਅਦ ਤਾਂ ਕੋਈ ਮਤਲਬ ਤੰਗ ਨਾ ਕਰੇ ਆਪਾਂ ਨੂੰ।
1.5 ਦੀ। ਠੀਕ ਆ ਗੱਲ, ਠੀਕ ਆ ਗੱਲ ਆ। ਬਾਈ ਕਹਿੰਦਾ ਰੇਟ ਫਿਕਸ ਫਿਕਸ ਜੇ ਕਰਨੇ ਆ।
ਹਾਂ,
ਬਾਕੀ ਜੇ ਬਲਦੀਪ ਬਾਈ ਕਿਸੇ ਨੇ 2 4 ਜਾਂ ਇਕੱਠਾ ਲੱਟ ਲੈਣਾ, ਉਦਾਂ ਦਾ ਮਾਨਤਾਨ ਹੋ ਜੂ ਆ ਫੇਰ ਬਾਈ ਕਹਿੰਦਾ ਉਦਾਂ ਦਾ ਕਰ ਦਾਂਗੇ।
ਫਿਰ ਉਸ ਹਿਸਾਬ ਨਾਲ ਹੋ ਜਾਊਗਾ, ਕੋਈ ਗੱਲ ਨਹੀਂ, ਇਹ ਕੋਈ ਚੱਕਰ ਨਹੀਂ।
ਤੇ ਗੈਰੀ ਕੈਮਰਾ ਇੱਧਰਲੇ ਬੰਨੇ ਲਿਆ, ਆਹ ਕੱਟੀ ਤੇ ਮਾਰ ਕੈਮਰਾ ਓਏ। ਆਹ ਤਾਜ਼ੀਆਂ ਨੂੰ ਮਾਤ ਪਾਉਂਦੀ ਆ। ਚਬਾਈ ਜ਼ਰੂਰ ਲੇਟ ਆ, 2 ਤੋਂ 2.5 ਘੰਟੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਰ ਇਹ ਮੰਨ ਲਓ ਵੀ ਜਿਹੜੀ ਤੇ ਆਪਾਂ ਕਹਿ ਲਈਏ ਵੀ ਬਾਈ ਯਾਰ ਤਿਲਾਂ 'ਚ ਤੇਲ ਹੋਊ, ਜੋਸ਼ ਵੀ ਉਹੀ ਮਾਰੂ ਹਨਾ ਲੇਵੇ 'ਚ।
ਹਾਂ, ਉਹੀ ਹੈ।
ਇਹ ਤੋਕੜ ਗੱਭਣ ਹੈ ਕਿ ਤਾਜ਼ੀ ਆ?
ਹਾਂ ਹਾਂ, ਨਹੀਂ ਤਾਜ਼ੀ ਮੰਨ ਲਓ, ਤੋਕੜ ਗੱਭਣ ਮੰਨ ਲਓ।
ਆ ਲੱਗਦੀ ਦਾ ਯਾਰ, ਲੱਗਦੀ ਤਾਂ ਐ ਜਿਵੇਂ ਜਮੀ ਤਾਜ਼ੀ ਹੁੰਦੀ ਆ ਨਾ।
ਹਾਂ ਹਾਂ, ਬਸ ਉਹੀ ਗੱਲ ਆ ਵੀ
ਅਜੇ ਮੰਡੀ ਮੁੰਡੀ ਤੇ ਮੇਰਾ ਖਿਆਲ ਆ ਦੋ ਡੰਗ ਛੱਡ ਕੇ ਲੈ ਜੇ ਬੰਦਾ, ਕਹਿ ਨਹੀਂ ਸਕਦਾ ਵੀ ਤੋਕੜ ਗੱਬਣ ਮੱਝ ਆ ਇਹ ਹੈ।
ਫੇਰ ਤਾਂ ਤੁਰਿਆ ਨਹੀਂ ਜਾਣਾ ਬਈ, ਇਹ ਤਾਂ ਤੁਰਿਆ ਨਹੀਂ ਜਾਣਾ, ਇੰਨਾ ਲੇਵਾ ਬਣਾ ਜਾਂਦੀ ਹੈ ਨਾ ਇਹ।
ਠੀਕ ਹੈ ਗੱਲ। ਤੋਰ ਖੋਲ ਕੇ, ਕਿੰਨੇ ਮਹੀਨੇ ਦੀ ਗੱਭਣ ਇਹ?
ਹਾਂ, ਇਹ 3.25 ਮਹੀਨੇ ਦੀ ਆ, ਚਾਹੇ 3.25 ਦੀ ਮੰਨ ਲਓ, ਚਾਹੇ 3.5 ਦੀ ਮੰਨ ਲਓ।
ਠੀਕ ਹੈ, 3.25 ਦੀ ਪੱਕੀ ਆ।
ਹਾਂ, 3.25 ਦੀ ਪੱਕੀ ਹੋਇਆ।
ਬਾਈ ਕਹਿੰਦਾ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਨੇ।
ਹਾਂ ਹਾਂ, ਤਾਜੀ ਦਾ 16 ਪਲੱਸ ਰਿਹਾ ਨਾਰਮਲ ਸੇਵਾ ਤੇ।
ਤਾਜੀ ਦੁੱਧ ਕਿੰਨਾ ਪਾਉਂਦੀ ਆ ਬਾਈ? 16 ਪਲੱਸ। ਸੂਆ
ਸੂਆ ਤੀਜੇ ਨੂੰ ਸੂਗੀ, ਅੱਗੇ ਗੱਭਣ ਹੈ, ਦੂਜਾ ਹੁਣ ਅੱਗੇ ਗੱਭਣ ਤੀਜੇ ਨੂੰ ਹੈ।
ਤੀਜੇ ਸੂ ਤੇ ਦੂਜਾ। ਠੀਕ ਆ। ਹਾਈਟ ਜ਼ਰੂਰ ਨਹੀਂ ਬਾਹਲੀ, ਆਪਾਂ ਕਹਿੰਦੇ ਵੀ ਬਾਹਲੀ ਜ਼ਿਆਦਾ ਵੱਡੀ ਨਹੀਂ ਕਿਸੇ ਨੂੰ ਕੈਮਰੇ 'ਚ ਲੱਗ ਜੇ, ਪਰ ਜਿੰਨੀ ਕੁ ਹੈਗੀ ਆ ਝੋਟੀ ਹੈਗੀ ਯਾਰ ਬਾਹਲੀ ਖਰੀ ਆ। ਬੱਚਾ ਵੀ ਆ ਨਾਲੇ ਦੇ ਬਾਈ, ਕੱਟਾ ਨਾਲ।
ਹੋਰ ਹਾਂ, ਬੱਚਾ ਉਹ ਖੜਾ ਕੱਟਾ ਹੈ।
ਹੁਣ ਦੁੱਧ ਕਿੰਨਾ 3.5 ਮਹੀਨੇ ਦੀ ਗੱਭਣ ਕੋਲੇ?
ਹੁਣ 12 ਲੀਟਰ ਚਾਹੇ ਕੋਈ ਡੱਬਾ ਮਾਰ ਕੇ ਲੈ ਜਾਏ।
12 ਹਜੇ ਵੀ ਹੈਗਾ, ਦੇਈ ਜਾਂਦੀ ਆ, ਲੰਮਾ ਟਾਈਮ ਦੁੱਧ ਦਿੰਦੀ ਆ।
ਹਾਂ ਹਾਂ ਹਾਂ, ਦੋਏ ਟਾਈਮ। ਹਾਂ, ਆਪਦੇ ਆਪ ਛੱਡੀ ਐ ਅਸੀਂ।
ਤੋਰ ਖੋਲ ਕੇ ਵੀਰੇ। ਠੀਕ ਆ ਗੱਲ ਆ।
ਹਾਂ, ਪਿਛਲੇ ਸੂਏ ਨਾ
ਤੋਰ ਬਾਈ ਖੋਲ ਕੇ। ਲੈ ਸੂਆ ਬਾਈ ਕਹਿੰਦਾ ਸੱਜਣੋਂ ਤੀਜਾ ਸੂੰਦੀ ਆ, ਪਰ ਝੋਟੀ ਯਾਰ ਸਾਨੂੰ ਨਾ ਲੇਵੇ ਦੇ ਡਿਜ਼ਾਈਨ ਤੋਂ ਇਹ ਲੱਗੂ ਵੀ ਝੋਟੀ ਯਾਰ ਤਾਜੀ ਸੂਈ ਵੀ ਆ, ਪਰ ਹੈਗੀ ਆ ਇਹ ਸੱਜਣੋਂ ਤੋਕੜ ਗੱਭਣ। ਹਾਈਟ ਆ ਗਈ ਮੀਡੀਅਮ ਆ, ਪਰ ਉਦਾਂ ਕਹਿ ਸਕਦੇ ਆ ਬਿਊਟੀ ਵਾਲੀ ਕੱਟੀ ਆ। ਮਗਰ ਬਾਈ ਕਹਿੰਦਾ ਆ ਗਿਆ ਮੇਲ ਕਾਫ। ਦੁੱਧ ਹਾਲ ਫਿਲਹਾਲ ਵੀ ਨਾ ਇਹਦੇ ਕੋਲੇ ਬਾਈ ਕਹਿੰਦਾ 12 ਲੀਟਰ ਤਿਆਰੀ ਦਾ, ਨਾਰਮਲ ਜੀ ਸੇਵਾ ਤੇ ਬਾਈ ਕਹਿੰਦਾ 16 ਕਿਲੋ ਦੁੱਧ ਦੇ ਦਾਂਗੇ।
ਕੋਈ ਜ਼ਿਆਦਾ ਸੇਵਾ ਨਹੀਂ ਆਪਣੀ ਬਸ।
ਬਾਕੀ ਡਿਜ਼ਾਈਨ ਬੜਾ ਕਮਾਲ ਦਾ ਰੱਖਦੀ ਆ ਲੇਵੇ ਦਾ, ਹਾਈਟ ਮੀਡੀਅਮ ਆ, ਪਰ ਜਿੰਨੀ ਕੁ ਹੈਗੀ ਆ ਇਹ ਕਹਿ ਸਕਦੇ ਆ ਖਰੀ ਆ ਗਹਿਰੀ ਆ। ਇਹਦਾ ਕੱਟਾ ਇਹ ਤੇ ਵੀ ਮਾਰਦੀ ਕੈਮਰਾ, ਇਧਰਲੇ ਬੰਨੇ ਖੜਾ। ਸੂਆ ਬਾਈ ਕਿੰਨੇ ਕੁ ਮਹੀਨਿਆਂ ਦਾ ਹੋ ਗਿਆ ਇਹਦਾ?
ਸੂਆ 4.5 ਮਹੀਨੇ ਦਾ, 4.5 ਮਹੀਨੇ।
ਹਾਂਜੀ, 4.5 ਦਾ ਆ।
ਹਾਂ ਹਾਂ
4.5 ਮਹੀਨਿਆਂ ਦੀ ਸੂਈ ਤੇ ਤਕਰੀਬਨ ਕਹਿ ਲਈਏ ਵੀ ਮਹੀਨੇ ਸਵਾ ਮਹੀਨੇ ਬਾਅਦ ਹੀ ਗੱਭਣ ਹੋ ਗਈ।
ਬਾਈ, 22ਵੇਂ ਦਿਨ ਤਾਰਾਂ ਦੇ ਦਿੰਦੀ ਹੈ, 22ਵੇਂ ਦਿਨ ਇਹਦਾ ਤਾਰਾਂ ਦੇ ਦਿੰਦੀ ਹੈ ਇਹ।
ਠੀਕ ਆ ਗੱਲ, ਠੀਕ ਆ ਗੱਲ,
ਹਾਂ, ਕੋਈ ਐ ਨਹੀਂ ਵੀ ਰਿੰਗ ਕੇ ਗੱਭਣ ਹੁੰਦੀ ਹੈ।
ਠੀਕ ਆ ਗੱਲ।
ਕੋਈ
ਹੁਣ ਇਹਦੇ ਕੋਈ ਸੀਮਨ ਲੱਗਿਆ ਕਿਸਾਨ ਤੋਂ ਗੱਭਣ ਹੈ?
ਸੀਮਨ ਲੱਗਿਆ ਹੋਇਆ ਜੀ HLDB ਦਾ।
HLD ਦਾ ਸੀਮਨ ਦਾ ਨੰਬਰ ਤਾਂ ਨਹੀਂ ਪਤਾ ਕਿਹੜਾ?
ਹਾਂ, 102699 99।
102699 ਤੋਂ ਗੱਭਣ ਹੈ।
ਹਾਂ,
ਕਿੰਨੇ ਪੈਸੇ ਬਾਈ ਇਹ ਝੋਟੀ ਦੇ ਜਮੀ?
ਜੇ ਤਾਂ ਫਿਕਸ ਫਿਕਸ ਜਿਹਾ ਕਰਾਉਣੇ ਵੀ ਹਾਂ, ਕੋਈ ਘੱਟ ਵੱਧ ਨਾ ਹੋਵੇ, ਰੇਟ ਤਾਂ ਚੱਲ ਜਿੰਨਾ ਮਰਜ਼ੀ ਕਰਵਾਈ ਚੱਲੋ।
ਠੀਕ ਹੈ, ਕਿੰਨੇ ਦੀ ਦੇ ਦਾਂਗੇ?
ਠੀਕ ਹੈ,
ਰੇਟ ਕਿੰਨਾ ਤੇ ਦੇਣੀ ਕਿੰਨੇ ਦਾ, ਦੋਨੇ ਚੀਜ਼ਾਂ ਹੀ ਦੱਸ ਦੇ ਵੀਡੀਓ 'ਚ।
ਰੇਟ ਆਪਣਾ 1.35 ਹੈ, ਦੇ ਦਾਂਗੇ 1.30 ਦੀ, 30,000 ਹਾਂ,
ਕਿੰਨੇ ਦੇਵਾਂਗੇ, ਕਿੰਨੇ ਦੀ? 1,30,000 ਦੀ ਦੇ ਦਾਂਗੇ। ਰੇਟ ਬਾਈ ਕਹਿੰਦਾ ਮੰਗਣ ਵਾਲਾ ਹੈਗਾ 1 ਲੱਖ ਤੇ 35। ਤੇ ਚਵਾਈ ਦੀ ਕਿਵੇਂ ਆ ਬਾਈ?
ਰੇਟ ਤਾਂ ਜਿੰਨਾ ਚੁਆਈ ਦੀ ਫੁੱਲ ਓਕੇ ਹੈ, ਕੋਈ ਕਿਸੇ ਵੀ ਤਰ੍ਹਾਂ ਦੀ, ਹਾਂ, ਕੋਈ ਸਰਲਾ ਫਰਲਾ ਉਹ ਉਸ ਚੀਜ਼ ਦੀ ਆਪਣੀ ਗਰੰਟੀ ਹੈ, ਬਿਲਕੁਲ ਓਕੇ ਹੈ ਜੀ।
ਪੋਲੀ ਆ, ਟੈਟ ਫੈਟ ਟੈਟ ਫੈਟ, ਛਰਲਾ ਛਿੱਟਾ ਹੈ ਨਹੀਂ। ਤੇ ਗੱਬਣ ਗਾਰੀ 3.5 ਮਹੀਨਿਆਂ ਦੀ ਆ ਗਈ, 12 ਲੀਟਰ ਦੁੱਧ ਹਾਜ਼ਰ ਹੈ, 16 ਬਾਈ ਕਹਿੰਦਾ ਨਾਰਮਲ ਜੀ ਸੇਵਾ ਤੇ ਇਹ ਪਾ ਦਿੰਦੀ ਆ।
ਹਾਂ ਹਾਂ ਹਾਂ, ਨਾਰਮਲ ਜੀ ਸੇਵਾ ਦੇ। ਹਾਂ,
1,30,000 ਬਾਈ ਕਹਿੰਦਾ ਕੱਟੀ ਦਾ ਲੈਣਾ ਇਹਦਾ, ਉਹ ਚੋਂ ਛੋਟ ਰਹੂਗੀ ਵੀ ਬਾਈ ਮਰਜ਼ੀ ਦੀ, ਤੁਹਾਨੂੰ 1000 ਕਰਦੇ, 500 ਕਰਦੇ, 100 ਕਰਦੇ। ਇਹ ਤਾਂ ਆ ਗਈ 2 ਨੰਬਰ ਵਾਲੀ ਝੋਟੀ। ਤੇ ਹੁਣ ਮਾਰਦੀ ਕਰੀ ਆ 3 ਨੰਬਰ ਵਾਲੀ ਮੱਝ ਤੇ ਕੈਮਰਾ। ਇਹਦਾ ਸੂਆ ਬਾਈ
ਇਹਦਾ ਸੂਆ ਪਹਿਲਾ ਜੀ।
ਪਹਿਲਾ, ਸਿੰਘ ਢੈਲਾ ਜਾ ਨਾ।
ਹਾਂ, ਅਜੇ ਇਹ ਚੌਕ ਦੇ ਤੇ ਚੱਕੇ ਹੋਏ ਨੇ, ਠੀਕ ਹੈ, ਚੌਕ ਦੇ ਮਤਲਬ ਪੂਰੇ ਨਹੀਂ ਕਰੇ ਨੇ ਹਜੇ, ਚੌਕ ਦੇ ਚੱਕੇ ਹੋਏ ਨੇ, ਕਰੇ ਨਹੀਂ ਹੈਗੇ।
ਠੀਕ ਆ। ਅੱਛਾ, ਦੋ ਦੰਦ ਹੋ ਕੇ ਚੌਕ ਦੇ ਹਲੇ ਬਰਾਬਰ ਕਰੇ ਨਹੀਂ, ਸੂਆ ਪਹਿਲਾਂ ਹੀ ਆ।
ਹਾਂ, ਕੋਈ ਆਊਗਾ ਚਾਹੇ ਆਪਣਾ ਮੂੰਹ ਪੱਟ ਕੇ ਦੇਖ ਲੈ।
ਗੱਬਣ, ਗੱਬਣ ਬਾਈ
ਗੱਭਣ ਇਹ 7 ਮਹੀਨਿਆਂ ਦੀ ਹੋ ਜੂਗੀ ਜੀ 20 ਤੇ।
ਚੈੱਕ ਪਾਸ।
ਹਾਂ, ਚੈੱਕ ਪਾਸ।
ਧੋਰ ਖੋਲ ਕੇ ਦੁੱਧ ਕਿੰਨਾ
ਦੁੱਧ ਦੇ ਥੱਲੇ 4.5 ਲੀਟਰ ਦੁੱਧ ਹੈਗਾ ਇਸ ਟਾਈਮ।
ਹਜੇ ਵੀ?
ਹਾਂ,
ਇੱਕ ਟਾਈਮ ਮਿਲਦੀ ਆ ਕਿ ਦੋ?
ਦੋਏ ਟਾਈਮ ਮਿਲਦੀ ਪਰ ਟੀਕੇ ਤੇ, ਟੀਕੇ ਤੇ।
ਦੋਨੇ ਟਾਈਮ 4 ਕਿਲੋ।
ਹਾਂ ਹਾਂ, 4.5, 4.5,
7 ਮਹੀਨਿਆਂ ਦੀ, 4.5, 7 ਮਹੀਨਿਆਂ ਦੀ ਗੱਬਣ, ਦੰਦ ਚੌਕ ਦੇ ਚੱਕਣ ਲੱਗ ਰਹੀ ਆ।
7 ਮਹੀਨੇ ਦੀ ਗੱਭਣ, ਦੰਦ ਚੌਕ ਤੇ ਚੱਕਣੇ।
ਤੋਰ ਬਾਈ ਖੋਲ ਕੇ।
ਆ ਸੂਆ ਬਾਈ ਕਹਿੰਦਾ ਦੂਜਾ ਸੂ, ਦੰਦਾਂ 'ਚ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ। ਦੁੱਧ ਹੈਗਾ ਸੱਜਣੋਂ 4.5 ਕਿਲੋ। ਹਾਈਟ ਚੰਗੀ ਆ ਪਹਿਲਣ ਦੇ ਹਿਸਾਬ ਨਾਲ। ਸਿੰਗ ਦਾ ਡਿਜ਼ਾਈਨ ਜ਼ਰੂਰ ਆਪਾਂ ਜਿਵੇਂ ਮਰਜ਼ੀ ਲਾ ਲਓ ਵੀ ਥੋੜਾ ਖੁੱਲਾ ਜਾਂ ਪਿੱਛੇ ਜਾ ਕੇ ਮੁੜਿਆ ਪਿਆ, ਡਿਜ਼ਾਈਨ ਦੋਵੇਂ ਸਿੰਗਾਂ ਦਾ ਇੱਕੋ ਜਿਹਾ ਹੀ ਆ। ਚਬਾਈ ਦੀ ਬਾਈ ਕਿਵੇਂ ਆ?
ਚਵਾਈ ਦੀ ਬਿਲਕੁਲ ਓਕੇ ਹੈ ਜੀ, ਜਮਾਂ ਐਂ ਚਾਹੇ ਕੋਈ ਜਵਾਕ।
ਪੋਲੀ ਜਮਾ, ਦੰਦ ਦੁੰਦ ਜਿਹੜਾ ਭਰਾ ਦੇ ਲੈਣ ਆਊਗਾ ਚੈੱਕ ਕਰਾ ਦਾਂਗੇ ਉਹਨੂੰ।
ਹਾਂ ਹਾਂ ਬਿਲਕੁਲ, ਥਣ ਕੇ ਤਾਂ ਚੋਕੇ ਚਾਹੇ ਮੀਟ ਲੀਟਰ ਮਾਰ ਕੇ ਲੈ ਕੇ ਜਾਵੇ ਕੋਈ।
ਠੀਕ ਆ ਗੱਲ, ਠੀਕ ਹੈ। ਤੇ ਪੂਰੇ 7 ਦੀ ਗੱਬਣ ਬਾਈ?
ਹਾਂ ਹਾਂ, 7 ਦੀ।
ਗੱਬਣ ਬਾਈ ਕਹਿੰਦਾ ਪੂਰੇ 7 ਦੀ। ਆਹ ਥਣਾ ਤੇ ਕਿਵੇਂ ਜੇ ਰੱਖਦੀ ਆ?
ਇਹ ਥਣਾ ਦਾ ਵੈਸੇ ਜਿਵੇਂ ਲਾ ਲਓ ਵੀ ਜਾਮਣੂ ਉਹ ਕਹਿੰਦੇ ਆਪਾਂ ਜੜਾਂ ਚੋਂ ਕੋਈ ਗੰਢ ਕੋਈ ਹੋਵੇ ਜਾਂ ਸਰਲਾ ਫਰਲਾ, ਉਹ ਚੀਜ਼ ਦੀ ਆਪਣੀ ਗਰੰਟੀ ਹੈ।
ਠੀਕ ਹੈ। ਕੋਈ ਨਾੜ ਗੰਢ ਜਾਂ ਕੋਈ ਚਵਾਈ ਚਬੂਈ ਟਾਇਟ ਕਿਸੇ ਪੱਖ ਤੋਂ?
ਬਿਲਕੁਲ ਰੂਮ ਵਰਗੀ ਧਾਰ ਹੈ।
ਪੋਲੀ ਜਮਾ।
ਹਾਂ, ਸਾਡੇ ਜਵਾਕ ਵੀ ਚੋ ਲੈਂਦੇ ਨੇ।
ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ 82।
ਛੋਟ ਹੋ ਚੋ ਫਿਰ 82 ਚ ਹੈ ਕਰ ਦਾਂਗੇ ਮੌਕੇ ਤੇ ਮਾਨਤਾਨ ਆ।
ਛੋਟ ਮਾੜਾ ਮੋਟਾ ਚੱਲ ਕਰ ਲਾਂਗੇ। ਹਾਂ ਕਰ ਲਿਆ।
ਮਾਨਤਾਨ ਜਾਂ ਬਾਈ ਕਹਿੰਦਾ ਹੋ ਜੂ। ਨੰਬਰ ਇਹਦਾ ਆ ਗਿਆ ਸੱਜਣੋ ਤੀਜਾ। ਤੇ ਹੁਣ ਗਹਿਰੀ ਮਾਰਦੇ 4 ਨੰਬਰ ਵਾਲੀ ਕੱਟੀ ਤੇ ਕੈਮਰਾ। ਇਹ ਦੰਦਾਂ 'ਚ ਕਿਵੇਂ ਹੋਊ ਬਾਈ?
ਇਹ ਵੀ 2 ਦਿਨ ਦਾ ਬਈ।
ਦੋ।
ਹਾਂ,
ਕਿੰਨੇ ਮਹੀਨਿਆਂ ਦੀ ਗੱਭਣ ਬਾਈ?
ਇਹ 6 ਮਹੀਨਿਆਂ ਦੀ ਹੋ ਗਈ, ਚੈੱਕ ਪਾਸ ਹੋ ਗਈ 6 ਦੀ।
ਚੈੱਕ ਪਾਸ 6 ਮਹੀਨਿਆਂ ਦੀ।
ਹਾਂ, 6 ਮਹੀਨੇ ਦੇ ਮੇਰੇ ਕੋਲ ਸਟਰਾ ਪਏ ਨੇ।
ਸੀਮਨ ਪਤਾ ਕਿਹੜਾ ਲੱਗਿਆ ਬਾਈ? ਓਕੇ, ਲੱਗਿਆ ਸੀਮਨ ਹੀ ਹੈ।
ਹਾਂ, ਬਾਕੀ ਲਿਖਿਆ ਵੀ ਹੋਇਆ ਹੈਗਾ, ਲੱਗਿਆ 6 ਮਹੀਨੇ। ਹਾਂ ਹਾਂ ਹਾਂ, ਤੋਰ ਦਾਂਗੇ।
ਇਹ ਤੋਰਦਾ ਹੀ ਖੋਲ ਕੇ ਆ, ਤੋਰ ਖੋਲ ਕੇ ਫਿਰ ਇਹਨੂੰ।
ਇਹ ਤਾਂ ਬਹੁਤ ਨਿੱਘੀ ਹੈ ਵਿਚਾਰੀ। ਉਹ ਮਾੜਾ ਜਿਹਾ
ਇਹ ਆ ਗਈ ਬਾਈ ਕਹਿੰਦਾ 6 ਮਹੀਨਿਆਂ ਦੀ ਗੱਭਣ ਤੇ ਦੰਦਾਂ 'ਚ ਆ ਗਈ ਦੋ ਦੰਦ। ਥੱਲਿਓਂ ਸਿਸਟਮ ਬਹੁਤ ਸੋਹਣਾ ਕੱਟੀ ਦਾ। ਤੇ ਦੁੱਗ ਦੇ ਬਾਈ ਬਰਾਬਰ ਕਰ ਗਈ ਜਾਂ ਚੱਕਣ ਲੱਗ ਰਹੀ ਹੈ?
ਉਹ ਹਜੇ ਪੱਕਾ ਮੈਨੂੰ ਐ ਮੈਂ ਦੇਖੇ ਵੀ ਨਹੀਂ ਹੈਗੇ ਐਵੇਂ ਕਹੇ।
ਠੀਕ ਹੈ, ਪਰ ਉਦਾਂ ਕਨਫਰਮ ਦੋ ਹੀ ਹੈ, ਜਿਆਦੇ ਤਾਂ ਨਹੀਂ ਕਿਤੇ 4 ਜਾਂ 6 ਨਿਕਲਿਆ ਵੇ।
ਹਾਂ ਆਹੋ, ਉਹ ਦੁੱਗੀ ਹੈ ਨਾ, ਆਵੇ ਕੋਈ ਪੱਟ ਕੇ ਦੇਖ ਲੈ, ਆਪਣੀ ਚੀਜ਼ ਦੀ ਗਰੰਟੀ ਹੋਊ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਲੱਗਿਆ ਇਹਦੇ
ਐ ਵੀ ਵੱਡੀ ਨਹੀਂ ਹੈਗੀ। ਹੁਣ ਝੋਲੀ ਦੇਖੋ, ਝੋਲੀ ਹਜੇ ਵੀ ਹੁਣ ਕਿੰਨੀ ਬਣਾਉਣ ਲੱਗੀ ਪਈ ਹੈ।
ਆ ਲੱਗਿਆ ਇਹਦੇ ਸੱਜਣੋਂ ਸੀਮ ਨਹੀਂ ਆ। ਤੇ ਇੱਥੋਂ ਦਿਖਾ ਦੀ ਗਾਰੀ ਝੋਲੀ ਝੋਲੀ ਓਏ, ਇਹ ਇੱਥੋਂ ਕਰਾ ਦੀ ਡਿਜ਼ਾਈਨ ਡਿਜ਼ੂਨ ਚੈੱਕ। ਥਣ ਆ ਗਏ ਸਿੰਗਲ ਚਾਰ ਆ, ਝੋਲੀ ਬਹੁਤ ਕਮਾਲ ਦੀ ਆ।
ਹਾਂ,
ਤੇ ਗੱਭਣ ਆ ਗਈ 6 ਮਹੀਨਿਆਂ ਦੀ। ਕੱਦ ਇਹ ਮੰਨ ਲਓ ਵੀ ਕੱਟੀ ਚੰਗਾ ਕਰ ਜੂਗੀ ਜਦੋਂ ਤੱਕ ਕਹਿ ਲਈਏ ਦੂਜੇ ਤੀਜੇ ਸੂਏ 'ਚ ਜਾਊ, ਕਿਉਂਕਿ ਦੰਦਾਂ 'ਚ ਹੀ ਆ, ਕੱਚੀ ਆ, ਦੋ ਦੰਦ ਹੀ ਆ, ਸਿੰਗ ਸੁੰਗ ਆ ਗਿਆ ਬਿਲਕੁਲ ਬੰਦ ਸਿੰਗ 'ਚ ਹੀ ਆ ਗਈ।
ਸਿੰਘ ਦੇਖੋ, ਸਿੰਘ ਜਮਾ ਨਾਲ ਲੱਗਿਆ ਪਿਆ ਬਿਲਕੁਲ ਐ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 85।
ਇਹਦਾ 85।
ਹਾਂ, ਬਸ ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ।
ਠੀਕ ਆ। ਤੇ ਹੁਣ ਗੈਰੀ ਆ ਤੋਹਫਾ ਦਿਖਾ ਦਿਓ, ਜਿਵੇਂ ਭਰਾ ਕਹਿੰਦੇ ਆ ਨੀਲੀ ਦੀ ਕੱਟੀ ਲੈਣੀ ਆ, ਆਹ ਦਿਖਾ ਦੇ ਨੀਲੀ ਰਾਵੀ ਵਾਲੀ। ਇਧਰਲੇ ਪੱਖ ਤੋਂ ਦਿਖਾ ਦੀ, ਅੱਖਾਂ 'ਚ ਜਵਾਬ ਜਵੂਬ ਦੋਨਾਂ 'ਚ ਐਨ ਸਿਰਾ ਕੰਮ ਹੀ ਆ। ਇਹ ਇੱਥੋਂ ਮਾਰਦੇ ਕੈਮਰਾ, ਐਨ ਗੁਲਾਬੀ ਅੱਖ ਆ ਗਈ ਜਮਾ ਪਿਓਰ ਨੀਲੀ ਦੀ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਖੀਰੀ ਹੈ ਜੀ।
ਖੀਰੀ।
ਹਾਂ ਹਾਂ, ਖੀਰੀ ਬਿਲਕੁਲ।
ਅੱਛਾ ਖੀਰੀ ਆ ਜੀ।
ਹਾਂ,
ਗੱਭਣ ਕਿੰਨੇ ਟਾਈਮ ਦੀ ਆ ਗੱਭਣ?
ਗੱਬਣ ਇਹ 3.5 ਮਹੀਨੇ, 3.25 ਤੋਂ ਪਲੱਸ ਹੈ ਤੇ 3.5 ਤੋਂ ਥੋੜੀ ਦਿਨ ਘੱਟ ਹੈ।
ਆ ਨੀਲੀ ਰਾਵੀ। ਠੀਕ ਹੈ, ਠੀਕ ਹੈ ਗੱਲ ਆ। 3.5 ਤੋਂ ਬਾਈ ਕਹਿੰਦਾ 2-4 ਦਿਨ ਹੀ ਘੱਟ ਨੇ।
ਹਾਂ
ਦੰਦਾਂ 'ਚ ਆ ਗਈ ਖੀਰੀ, ਕੱਦ ਆ ਗਿਆ ਫੁੱਲ ਵੱਡਾ।
ਹਾਂ ਹਾਂ ਹਾਂ, ਤੋਰ ਦਾਂਗੇ ਬਾਕੀ।
ਤੋਰਾਂ ਖੋਲ ਕੇ ਨੂੰ ਫਿਰ ਆ ਤੋਰ ਖੋਲ ਕੇ ਇਹਨੂੰ ਵੀ। ਥਣ ਸਿੰਗਲ ਚਾਰ ਹੀ ਆ ਗਏ ਆ।
ਹਾਂ ਹਾਂ, ਬਾਕੀ ਨਿਗਾਹ ਮਰਵਾ ਦਿਓ।
ਦਿਖਾ ਕਰੀ ਸਿਸਟਮ ਥੱਲੇ ਵਾਲਾ ਓਏ, ਥੋੜਾ ਜਿਹਾ ਆਪਣੇ ਕੈਮਰੇ ਤੋਂ ਭਾਵੇਂ ਡਰ ਜੇ, ਉਦਾਂ ਬਾਈ ਕਹਿੰਦਾ ਡਰਨ ਵਾਲਾ ਸੀਨ ਨਹੀਂ ਹੈਗਾ।
ਹਾਂ ਦੇਖੋ ਝੋਲੀ ਦੇਖੋ। ਨਾ ਨਾ, ਬਿਲਕੁਲ ਐ ਲੈ, ਕੋਈ ਚੱਕਰ ਨਹੀਂ।
ਤੋਰ ਦੇ ਤੋਰ ਤੇ ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਇੱਥੋਂ ਕਰੀ ਫੇਸ ਤੇ ਮਾਰਦੀ ਕੈਮਰਾ, ਸਿੰਗ ਬਿਲਕੁਲ ਬੰਦ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਯਾਰ ਨੀਲੀ ਰਾਵੀ ਦਾ ਖੀਰੀ ਦਾ ਕੱਦ ਬਹੁਤ ਘੱਟ ਕੱਟੀਆਂ ਦਾ ਮਿਲਦਾ ਆ। ਲੈ ਚੱਲ ਬਾਈ, ਲੰਬੀ ਵੀ ਫੁੱਲ ਆ, ਹਾਈਟ ਵੀ ਚੰਗੀ ਆ ਤੇ ਨੀਲੀ ਨਾਲ ਤਕਰੀਬਨ ਤਕਰੀਬਨ ਨਾ ਜਿੰਨੀਆਂ ਕੁ ਨਿਸ਼ਾਨੀਆਂ ਹੁੰਦੀਆਂ ਕਹਿ ਲਈਏ, ਸ਼ੂਹ ਤੋਂ ਲਾ ਕੇ ਸਾਰੀਆਂ ਪੂਰੀਆਂ ਕਰਦੀ ਆ ਤੇ ਸਾਂਭ ਸੰਭਾਲ ਬਾਈ ਦੀ ਬਹੁਤ ਟੌਪ ਦੀ ਕਰੀ ਵੀ ਆ ਸਾਰੇ ਪਸ਼ੂਆਂ ਦੀ। ਇਹ 3.5 ਤੋਂ ਘੱਟ ਆ 2-4 ਦਿਨ ਬਾਈ?
ਬਸ 2-4 ਦਿਨਾਂ ਦੀ ਫਰਕ ਹੈ ਵੀਰੇ।
ਠੀਕ ਆ ਗੱਲ।
ਹਾਂ,
ਵੇਚਣ ਦਾ ਕਿਵੇਂ ਵਿਚਾਰ ਬਣ ਗਿਆ ਸਾਰਾ ਮਾਲ ਹੀ ਫਿਰ?
ਵੇਚਣ ਦਾ ਬਸ ਇੱਕ ਤਾਂ ਧਾਰ ਤੋਂ ਹਰੇਕ ਉਹ ਕਰਦਾ, ਮੈਂ ਵੀ ਗਾਈਆਂ ਪਾਲਾਂਗੇ, ਮਸ਼ੀਨਾਂ ਲਾ ਦਿਆ ਕਰਾਂਗੇ, ਚੱਲ ਚੋਲਿਆ ਕਰਾਂਗੇ।
ਠੀਕ ਆ, ਠੀਕ ਆ ਗੱਲ।
ਹਾਂ, ਇਹ ਚੀਜ਼ ਹੋ ਜਾਂਦਾ ਬਸ, ਹੋਰ ਤਾਂ ਕੋਈ ਉਹ ਨਹੀਂ ਆਪਣਾ।
ਆ ਪਸ਼ੂ ਬਾਈ ਕੋਲੇ ਟੌਪ ਦੇ ਨੇ, ਫਿਰ ਬਾਈ ਕਹਿੰਦਾ ਚਵਾਈ ਵਾਲਾ ਗੇਰ ਹੀ ਅੜਦਾ, ਪਸ਼ੂ ਸਾਰੀ ਟੌਪ ਦੇ ਨੇ ਕੱਲਾ ਕੱਲਾ।
ਹਾਂ
ਮੋਹਰਾ ਚ ਆ ਗਏ ਤੇ ਇੱਕ ਕੱਟੀ ਨੀਲੀ ਦੀ ਆ ਰੱਖੇ, ਮੈਂ ਇਹ ਕਹਿ ਸਕਦਾ ਤੁਹਾਨੂੰ ਵੀ ਬਾਈ ਨੇ ਜਮੀ ਸ਼ੌਂਕ ਨਾਲ ਹੀ ਰੱਖੇ ਵੇ ਆ ਸਾਰੇ ਪਸ਼ੂ।
ਹਾਂ,
ਇਹਦਾ ਰੇਟ ਬਾਈ ਨੀਲੀ ਰਾਵੀ ਦਾ
ਇਹਦਾ ਤਾਂ ਹੁਣ ਤੁਹਾਨੂੰ ਦੇਖ ਕੇ ਤੁਹਾਨੂੰ ਪਤਾ ਹੀ ਆ ਵੀ ਇਹ ਮੁੱਲ ਕੀ ਹੋ ਸਕਦਾ ਹੈ।
ਕਿੰਨਾ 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 ਕੁ ਜਮੀ ਜਮੀ ਨਿਬੇੜ ਦੇ ਕੰਮ
ਬਸ ਬਾਹਲਾ ਕੋਈ ਤੰਗ ਨਾ ਕਰੇ, 95 ਕਰ, ਤੰਗ ਨਾ ਕੋਈ ਕਰੇ।
ਹੈ? 95 ਦੀ ਆ ਬਾਈ ਕਹਿੰਦਾ 95 ਦੀ ਦੇ ਦਾਂਗੇ, ਜਿਆਦੇ ਕੋਈ ਭਰਾ ਤੰਗ ਕਰੇ ਨਾ।
ਹਾਂ, 95 ਬਸ
3.5 ਮਹੀਨਿਆਂ ਤੋਂ 2-4 ਦਿਨ ਥੱਲੇ, ਦੰਦਾਂ 'ਚ ਖੀਰੀ ਰਹੂਗੀ, ਇਹ ਚੀਜ਼ ਦੀ ਗਾਰੰਟੀ ਰਹੂਗੀ ਬਾਈ ਕਹਿੰਦਾ।
ਦੰਦਾਂ ਦੀ ਖੀਰੀ ਹੈ। ਹਾਂ ਹਾਂ,
95 ਚ ਮਾਨ ਤਾਨ ਜਾ ਹੋ ਜੂ ਕੋਈ ਛੋਟ ਛੱਪਾ ਜਾ।
ਕਰ ਲਾਂਗੇ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਾਂਗੇ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਲਾਸਟ ਵਾਲੀ ਕੱਟੀ ਤੇ ਮੋਹਰਾ 'ਚ ਹੀ ਆ ਗਈ। ਖਾਲੀ ਆ ਬਾਈ ਇਹ?
ਹਾਂ, ਇਹ ਖਾਲੀ ਹੈ ਵੀਰੇ, ਇਹ ਵੀ ਖੀਰੀ ਹੈ।
ਇਹ ਦੰਦਾਂ 'ਚ ਕਿਵੇਂ ਆ? ਖੀਰੀ ਆ।
ਹਾਂ ਹਾਂ,
ਆ ਘਰ ਦੇ ਨੀਲੀ ਨੂੰ ਐ ਨੂੰ ਲੈ ਤੋਰ ਖੋਲ ਕੇ ਨੂੰ ਵੀ।
ਹੋਰ
ਇਹ ਆ ਗਈ ਸੱਜਣੋਂ ਲਾਸਟ ਤੇ, ਸਿੰਗ ਸੁੰਗ ਇਹਦਾ ਵੀ ਯਾਰ ਜਮੀ ਬੰਦ ਆ ਹਨਾ।
ਹਾਂ, ਬਿਲਕੁਲ ਬੰਦ, ਸਾਰਿਆਂ ਦੀ ਆਪਣੀਆਂ ਹੀ ਨੇ।
ਠੀਕ ਆ ਗੱਲ। ਇਹ ਜਿਹੜੇ ਮੋਹਰਾ ਦੇ ਕੱਟੀਆਂ ਦਿਖਾਈਆਂ ਨੇ ਆਪਾਂ ਨੇ, ਘਰ ਦੀ ਨੇ ਆਪਣੀਆਂ ਸਾਰੀਆਂ?
ਹਾਂ, ਇਹ ਘਰ ਦੀਆਂ ਨੇ ਬਾਈ।
ਇਹਦਾ ਸੀਮਨ ਤਾਂ ਨਹੀਂ ਪਤਾ ਕਿਹੜੇ ਦੀਆਂ ਨੇ ਆਪ?
ਨਹੀਂ, ਇਹ ਤਾਂ ਊਂ ਹੈ ਚੰਗੇ ਸੀਮੈਂਟ ਦੀ ਹੈ, ਪਰ ਉਹ ਹਾਂ ਨੰਬਰ ਨਹੀਂ ਯਾਦ ਹੈਗਾ।
ਠੀਕ ਹੈ, ਨੰਬਰ ਵਾਲੀ ਗੱਲ ਨਹੀਂ ਪਤਾ ਹੈ। ਠੀਕ ਹੈ ਗੱਲ। ਇਹ ਦੰਦਾਂ 'ਚ ਕਹਿ ਲਈਏ ਬਾਈ ਕਹਿੰਦਾ ਖੀਰੀ ਆ ਗਈ, ਪਰ ਥੱਲਿਓਂ ਇਹ ਮੰਨ ਲਓ ਵੀ ਥੱਲਿਓਂ ਸੋਹਣੀ ਬਣੂਗੀ ਕੱਟੀ। ਥਣ ਸਿੰਗਲ ਚਾਰ ਹੀ ਰਹਿਣਗੇ ਇਹਦੇ ਵੀ ਬਾਈ, ਫਾਲਤੂ ਤਾਂ ਨਹੀਂ ਕੋਈ ਘੱਟ ਵੱਧ 2 ਜਾਂ 3 ਜਾਂ 4 ਕਹਿ ਲਈਏ।
ਹਾਂ, ਚਾਰ ਨੇ। ਨਾ ਨਾ, ਬਿਲਕੁਲ ਕੋਈ ਫੋਟ ਸਾਂਗ ਹੋਵੇ ਆਪਾਂ ਇਸ ਚੀਜ਼ ਦੀ ਗਰੰਟੀ ਹੈ।
ਠੀਕ ਆ, ਚਾਰ ਹੀ ਰਹਿਣਗੇ ਪੂਰੇ ਦੇ ਪੂਰੇ।
ਹਾਂ
ਆ ਤੇ ਸਿੰਗ ਸੁੰਗ ਰੀਜਨਲ ਆ ਗਿਆ, ਬਿਲਕੁਲ ਬੰਦ ਸਿੰਗ 'ਚ ਆ ਗਈ। ਗੱਬਣ ਬਾਈ ਕਹਿੰਦਾ ਇਹ ਹੈ ਨੀ ਗੀ, ਖੀਰੀ ਆ।
ਹਾਂ,
ਕੱਦ ਕਾਠ ਪਰ ਖੀਰੀ ਦੇ ਹਿਸਾਬ ਨਾਲ ਕਹਿ ਸਕਦੇ ਆ।
ਝੋਲੀ ਗੱਭਣਾ ਵਰਗੀ ਹੋਇਆ, ਝੋਲੀ ਦਿਖਾ ਦਿਓ, ਝੋਲੀ ਗੱਭਣਾ ਵਰਗੀ ਹੈ ਜਮਾ, ਥਣ ਥੁਣ ਦਿਖਾਣਾ।
ਆ ਕੱਦ ਕਾਠ ਆ ਗਿਆ ਫੁੱਲ, ਝੋਲੀ ਬਾਈ ਕਹਿੰਦਾ ਥੱਲੋਂ ਗੱਬਣ ਵਾਲਾ ਸਿਸਟਮ ਹੀ ਆ ਗਿਆ। ਇੱਥੋਂ ਦਿਖਾ ਦੀ ਯਾਰੀ ਓਏ, ਗੱਬਣ ਵਾਲਾ ਸਿਸਟਮ ਹੀ ਆ। ਕੱਟੀ ਬਹੁਤ ਕਮਾਲ ਦੀ ਆ। ਇਹਦੇ ਕਿੰਨੇ ਪੈਸੇ ਬਾਈ?
ਇਹ 55 ਹੀ ਦੇ ਦਾਂਗੇ,
ਇਹ ਦੇ ਦਾਂਗੇ 55 ਦੀ। ਜੇ ਕਿਸੇ ਨੇ ਇਹ ਤਿੰਨੀ ਕੱਟੀਆਂ ਲੈਣੀਆਂ ਹੋਈਆਂ ਇੱਧਰਲੀਆਂ, ਹੋ ਜੂ ਮਾਨਤਾਨ ਫਿਰ ਤਿੰਨਾਂ ਦੇ ਆ, ਤਿੰਨਾਂ ਦਾ ਰੇਟ ਜਾਂ ਜੋੜ ਕੇ ਉਦਾਂ ਦਾ ਕਰ ਦਿਆਂਗੇ।
ਫਿਰ ਉਸ ਹਿਸਾਬ ਨਾਲ ਮਾਨਤਾਨ ਕਰ ਦਾਂਗੇ ਬਾਈ। ਹਾਂ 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 ਹਾਂ
ਆ ਫੇਰ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਇਹ ਤਿੰਨੀ ਕੱਟੀਆਂ ਲੈਣੀਆਂ ਨੇ ਨਾ, ਦੋ ਤਾਂ ਇਹ ਆ ਗਈਆਂ ਗੱਬਣ, ਇਹ ਕੱਟੀ ਵੀ ਗੱਬਣ ਹੈ 6 ਮਹੀਨਿਆਂ ਦੀ ਬਾਈ, ਇਹ 6 ਦੀ ਗੱਬਣ, ਉਹ 3.5 ਤੋਂ 2-3 ਦਿਨ ਘੱਟ, ਤੇ ਉਹ ਆ ਗਈ ਬਾਈ ਕਹਿੰਦਾ ਖਾਲੀ ਖੀਰੀ।
ਹਾਂ, ਸਹੀ ਜੀ, 3.5 ਜੀ।
ਜੇ ਕਿਸੇ ਭਰਾ ਨੇ ਤਿੰਨੇ ਲੈਣੀਆਂ ਹੋਏ ਤਾਂ ਉਦਾਂ ਦਾ ਮਾਨਤਾਨ ਹੋ ਜਾਊਗਾ।
ਹੂੰ,
ਕੋਈ ਵੀ ਕਹਿ ਲਈਏ 2, 3, 4 ਜਾਂ ਇਕੱਠੇ ਲੈਣੇ ਆ, ਉਦਾਂ ਦਾ ਕੰਸੈਸ਼ਨ ਹੋ ਜੂ।
ਹਾਂ, ਜੋੜੇ 'ਚ ਹੋ ਜਾਊਗਾ ਮਾਨਤਾਨ ਆਪਣਾ, ਕੋਈ ਗੱਲ ਨਹੀਂ।
ਕੱਲੀ ਕੱਲੀ ਦਾ ਰੇਟ ਬਾਈ ਨੇ ਤੁਹਾਨੂੰ ਵੀਡੀਓ 'ਚ ਸੱਜਣੋਂ ਦੱਸ ਹੀ ਦਿੱਤਾ।
ਹਾਂ ਹਾਂ, ਨੰਬਰ 97795 70062
ਨੰਬਰ ਕਿਹੜਾ ਹੋਰ ਬੋਲ ਦਿਓ ਜੀ। ਹਾਂਜੀ, 97795 70062 ਬਾਈ ਦਾ ਨੰਬਰ ਆ, ਪਿੰਡ ਬਹਾਦਰਪੁਰ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ।
62।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।